ਕਿ 40 ਸਾਲ 1984 ਤੋਂ ਬੀਤ ਗਏ, ਇੱਥੇ ਜਿਹੜਾ ਘੱਲੂਘਾਰਾ ਇਸ ਦੇਸ਼ ਨੇ ਸਿੱਖਾਂ ਦਾ ਖੇਡਿਆ, ਜਿਹਦੇ ਵਿੱਚ ਹਰਮੰਦਰ ਸਾਹਿਬ ਦੇ ਹਮਲੇ 'ਚ ਬੇਕਸੂਰ ਸਿੱਖਾਂ ਦਾ ਕਤਲ ਹੋਇਆ, ਜਿਹਦਾ ਕੋਈ ਵੇਰਵਾ ਨਹੀਂ। ਸਾਡੇ ਤੋਸ਼ੇਖਾਨੇ ਲੁੱਟੇ ਗਏ ਹੈ, ਜਿਹਦਾ ਕੋਈ ਹਿਸਾਬ ਨਹੀਂ। ਸਾਡੇ ਸਿੱਖ ਰੈਫਰੈਂਸ ਲਾਇਬ੍ਰੇਰੀ, ਉਹਦਾ ਅਪਮਾਨ ਕੀਤਾ ਗਿਆ, ਉਹਦਾ ਕੋਈ ਹਿਸਾਬ ਨਹੀਂ। ਜਿਹੜੇ ਸਾਡੇ ਸ਼ਮਸ਼ਾਨ ਘਾਟਾਂ 'ਚ ਸਰ ਜਸਵੰਤ ਸਿੰਘ ਖਾਲੜਾ ਹੋਣਾਂ ਨੇ 25,000 ਲਾਸ਼ਾਂ ਦਾ ਵੇਰਵਾ ਦਿੱਤਾ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਦਿੱਲੀ 'ਚ 1984 'ਚ ਸਾਡਾ ਕਤਲੇਆਮ ਹੋਇਆ, ਭਾਰਤ ਦੇ ਦੇਸ਼ ਨੇ, ਸੰਵਿਧਾਨ ਨੇ, ਪਾਰਲੀਮੈਂਟ ਨੇ, ਸੁਪਰੀਮ ਕੋਰਟ ਨੇ, ਐਗਜ਼ੈਕਟਿਵ ਨੇ, ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ ਹੈਗਾ। ਉਸ ਤੋਂ ਉਪਰੰਤ ਸਗੋਂ ਪੁੱਠਾ ਸਾਡੇ ਜਿਹੜੇ ਸਿੱਖ ਬਾਹਰ ਵੱਸਦੇ ਆ, ਜਿਹੜੇ ਸਾਡੇ ਪਿੱਠ ਤੇ ਖੜ ਕੇ ਕਿਸਾਨੀ ਮੋਰਚੇ ਦੇ ਵਿੱਚ ਮੋਦੀ ਦਾ ਵਿਰੋਧ ਕੀਤਾ, ਉਹਨਾਂ ਨੂੰ ਹੁਣ ਇਹ ਸਾਮੰਤ ਗੋਇਲ ਰੌ ਦਾ ਮੁਖੀ, ਇਹ ਤਰਨਵੀਰ ਸਿੰਘ ਅੰਬੈਸਡਰ USA, ਸਾਡਾ ਰਾਜਨਾਥ ਸਿੰਘ ਉਰੇ ਡਿਫੈਂਸ ਮਿਨਿਸਟਰ, ਦੁਵਾਲ ਜਿਹੜਾ ਸਾਡਾ ਐਕਸਟਰਨਲ ਅਫੇਅਰਸ ਮਿਨਿਸਟਰ ਜੈ ਸ਼ੰਕਰ ਤੇ ਗੋਧਰਾ ਦਾ ਕਾਤਲ ਨਰਿੰਦਰ ਮੋਦੀ ਨੇ ਬਾਹਰਲੇ ਦੇਸ਼ਾਂ 'ਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਦਾ ਮਸਲਾ ਸ਼ੁਰੂ ਕਰਤਾ ਹੈ, ਜਿਹਦੇ ਵਿੱਚ ਇੰਗਲੈਂਡ ਦੇ ਵਿੱਚ ਸਰ ਅਵਤਾਰ ਸਿੰਘ ਖੰਡਾ, ਨਿੱਜਰ ਸਾਹਿਬ ਕੈਨੇਡਾ 'ਚ ਤੇ ਗੁਰਪਤਵੰਤ ਪੰਨੂ ਦੀ ਸਾਜ਼ਿਸ਼ ਦੇ ਵਿੱਚ ਜੋ ਬਾਈਡਨ ਨੇ ਨਰਿੰਦਰ ਮੋਦੀ ਨੂੰ ਡੱਕਿਆ, ਉਹ ਹੁਣ ਮਜਬੂਰ ਹੋ ਰਹੇ ਆ ਕਹਿਣ ਤੇ ਕਿ ਭਾਰਤ ਸਰਕਾਰ ਸ਼ਰੇਆਮ ਸਿੱਖਾਂ ਦਾ ਜਲੂਸ ਕੱਢ ਕੇ ਉੱਥੇ ਕਤਲ ਕਰ ਰਹੀ ਹੈ। ਇਸ ਇਲੈਕਸ਼ਨ ਦੇ ਦੌਰਾਨ ਨਰਿੰਦਰ ਮੋਦੀ ਨੇ, ਰਾਜਨਾਥ ਸਿੰਘ ਨੇ ਔਰ ਜੈ ਸ਼ੰਕਰ ਨੇ ਸਪਸ਼ਟ ਪਾਲਿਸੀ ਜ਼ਾਹਰ ਕੀਤੀ ਹੈ ਕਿ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਜਿਹੜੇ ਸਾਨੂੰ ਚੰਗੇ ਨਹੀਂ ਲੱਗਦੇ, ਉਹਨਾਂ ਦਾ ਕਤਲ ਕਰਾਂਗੇ, ਜਿਸ ਦੇ ਬਰਖਲਾਫ ਦਾਸ ਨੇ ਆਪਣੇ ਸਰ ਉਪਕਾਰ ਸਿੰਘ ਨਾਲ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਦਰਖਾਸਤ ਪਾਈ ਹੈ ਕਿ ਇਹ ਗੈਰ ਕਾਨੂੰਨਨ ਕੰਮ ਹੈ, ਤੁਸੀਂ ਇੰਟਰਨੈਸ਼ਨਲ ਰਿਲੇਸ਼ਨਸ ਤੋੜ ਰਹੇ ਹੋ ਔਰ ਜਿਹੜਾ ਸਿੱਖਾਂ ਦਾ ਸ਼ਿਕਾਰ ਖੇਡ ਰਹੇ ਹੋ, ਔਰ ਉਹਦੇ ਬਾਅਦ ਇਹ ਚੁੱਪ ਆ ਇਸ ਮੁੱਦੇ ਤੇ। ਅੱਜ ਅਸੀਂ ਜਿਹੜੀ ਅਰਦਾਸ ਕੀਤੀ ਹੈ, ਅਸੀਂ ਧੰਨਵਾਦ ਕੀਤਾ ਹੈ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦਾ, ਜਿਨੇ ਬੜੇ ਹਿੰਮਤ ਨਾਲ ਇਹ ਮੋਦੀ ਜਿਹੜਾ ਪਹਿਲਾਂ ਇਹਨੂੰ ਵੀਜ਼ਾ ਨਹੀਂ ਸੀ ਮਿਲਦਾ ਬਾਹਰ ਜਾਣ ਦਾ, ਕਿਉਂਕਿ ਇਹ ਘੱਟ ਗਿਣਤੀਆਂ ਦਾ ਘਾਣ ਲਗਾਤਾਰ ਕਰਦਾ ਆਇਆ, ਉਹਨੂੰ ਇਹਨਾਂ ਨੇ ਆ ਕੇ ਦੱਸਿਆ ਕਿ ਤੇਰੀਆਂ ਸਰਕਾਰਾਂ ਸਿੱਖਾਂ ਨੂੰ ਮਾਰ ਰਹੀਆਂ, ਉਹਦਾ ਜਲੂਸ ਕੱਢਤਾ ਗੋਦੀ ਮੀਡੀਆ ਨੇ, ਇਹਨਾਂ ਨੇ ਅਪਮਾਨ ਕੀਤਾ। ਜਦ ਜੋ ਬਾਈਡਨ ਨੇ ਗੁਰਪਤਵੰਤ ਪੰਨੂ ਸਾਹਿਬ ਦਾ ਕੇਸ ਸਾਹਮਣੇ ਕੇਸ ਪਾਤਾ ਅਮਰੀਕਾ ਦੀ ਅਦਾਲਤ 'ਚ, ਫੇਰ ਜਾ ਕੇ ਇਹ ਮੰਨਣ ਲੱਗੇ ਆ ਔਰ ਆਪਣੇ ਅਫਸਰਾਂ ਦੇ ਉੱਤੇ ਇਲਜ਼ਾਮ ਲਾਉਂਦੇ ਆ। ਪਰ ਅਸੀਂ ਜਾਣਦੇ ਆ ਕਿ ਮੁੱਢ ਤੇ RSS bjp ਦੀ ਹੀ ਸੋਚ ਹੈ ਜਿਹੜੀ ਘੱਟ ਗਿਣਤੀਆਂ ਨੂੰ ਮਾਰਦੀ ਹੈ। ਅਸੀਂ ਅੱਜ ਅਰਦਾਸ ਕੀਤੀ ਹੈ ਕਿ ਜਿਹੜੇ state America, Canada rule of law ਔਰ ਮਨੁੱਖੀ ਅਧਿਕਾਰਾਂ ਤੇ ਪਹਿਰਾ ਦਿੰਦੇ ਹੈ, ਉਹਨਾਂ ਨੂੰ ਅਸੀਂ ਧੰਨਵਾਦ ਕਰਨਾ ਹੈ। ਤੇ ਅਸੀਂ ਜਿਹੜੀ ਕਨਸਟੀਟਿਊਸ਼ਨ ਆਫ ਇੰਡੀਆ, ਉਹਦੇ ਵਿੱਚ ਧਾਰਾ 51 ਕਹਿੰਦੀ ਹੈ ਕਿ ਜਿਹੜੀ ਇੰਟਰਨੈਸ਼ਨਲ ਟ੍ਰੀਟੀਜ਼ ਹੈਗੀਆਂ, ਉਹਨਾਂ ਨੂੰ ਆਪਾਂ ਨੇ ਰਿਸਪੈਕਟ ਕਰਨਾ ਹੈਗਾ। ਉਸ ਤਹਿਤ ਜਿਹੜਾ ਅਸੀਂ ਹਿਊਮਨ ਰਾਈਟਸ ਦਾ ਚਾਰਟਰ ਹੈ, ਉਹਦੇ ਸਿਗਨੇਟਰੀ ਹੈਗੀ ਹੈ ਭਾਰਤ। ਇਹ ਜਿਹੜਾ extra judicial, extra territorial killing ਕਰ ਰਹੀ ਹੈ, ਇਹ ਹਿਊਮਨ ਰਾਈਟਸ ਦੇ ਬਰਖਲਾਫ ਹੈ। ਔਰ ਜਿਹੜਾ ਯੂਨਾਈਟਿਡ ਨੇਸ਼ਨ ਦਾ ਚਾਰਟਰ ਹੈ, ਉਹਦੇ ਵਿੱਚ ਪਹਿਲਾ ਹਿੱਸਾ part 2 of the right to self determination, ਅਸੀਂ ਆਪਣੇ ਸਿੱਖ ਇਸ ਬੁੱਚੜਬਾਜੀ, ਘੱਲੂਘਾਰੇ, ਲਾਅਲੈਸਨੈਸ, ਐਕਸਟਰਾ ਜੁਡੀਸ਼ੀਅਲ ਕਿਲਿੰਗ ਦੇ ਤਹਿਤ ਅਸੀਂ ਆਪਣੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ ਕੰਮ ਜਾਰੀ ਰੱਖਾਂਗੇ। ਬਤੌਰ ਕੈਂਡੀਡੇਟ ਐਮਪੀ ਅਸੀਂ ਵਾਅਦਾ ਕਰਦੇ ਹਾਂ ਕਿ ਜਿਹੜਾ ਸਾਡਾ ਉਰੇ ਸ਼ਿਕਾਰ ਖੇਡਿਆ ਜਾ ਰਿਹਾ, ਇਹਦਾ ਲੇਖਾ ਜੋਖਾ ਕਰਾਂਗੇ, ਇਨਸਾਫ ਮੰਗਾਂਗੇ ਐਸ ਪਰ ਇੰਟਰਨੈਸ਼ਨਲ ਰਾਈਟਸ ਔਰ ਆਪਣੀ ਸੈਲਫ ਡਿਟਰਮੀਨੇਸ਼ਨ ਦੀ ਗੱਲ ਕਰਾਂਗੇ, ਜਿਸ ਦੀ ਅੱਜ ਅਸੀਂ ਅਰਦਾਸ ਭਾਈ ਰਣਜੀਤ ਸਿੰਘ ਹੋਣਾਂ ਤੋਂ ਕਰਾਈ ਹੈ। ਸਰ ਹਰਪਾਲ ਸਿੰਘ ਤਰਨਤਾਰਨ ਸਾਹਿਬ ਤੋਂ ਆਏ ਹੈ। ਸਮੂਹ ਸੰਗਤ ਦਾ ਧੰਨਵਾਦ ਹੈ ਕਿ ਸਿੱਖ ਕੌਮ ਦੀਆਂ ਆਸਾਂ ਤਹਿਤ ਅਰਦਾਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮਹਾਰਾਜ ਦਇਆ ਕਰਨ, ਮਿਹਰ ਕਰਨ ਆਪਣੀ ਕੌਮ ਤੇ, ਸਾਨੂੰ ਆਪਣੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੇ ਹੱਕਦਾਰ ਬਣਨ ਤੇ ਸਾਨੂੰ ਆਜ਼ਾਦ ਕਰਨ ਇਹ ਜ਼ੁਲਮ ਦੇ ਬਰਖਲਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸੰਦੀਪ ਸਿੰਘ 2 ਦਿਨ ਪਹਿਲਾਂ ਕਹਿੰਦੇ ਨੇ ਕਿ ਮੈਂ ਆਜ਼ਾਦ ਚੋਣ ਅੰਮ੍ਰਿਤਸਰ ਤੋਂ ਲੜਾਂਗਾ, ਪਰ ਕੱਲ੍ਹ ਸ਼ਾਮੀ ਉਹਨਾਂ ਦਾ ਬਿਆਨ ਆਉਂਦਾ ਕਿ ਅਗਰ ਇਮਾਨ ਸਿੰਘ ਜੀ ਖੜੇ ਨੇ ਤੇ ਮੈਂ ਉਹਨਾਂ ਦੇ ਬਰਾਬਰ ਨਹੀਂ ਕਰ ਸਕਦਾ, ਮੈਂ ਵਾਪਸ ਲੈ।
ਮੈਂ ਧੰਨਵਾਦੀ ਹਾਂ ਜੀ ਉਹਨਾਂ ਦਾ। ਹਰੇਕ ਜੰਗ ਵੱਖ-ਵੱਖ ਤਰੀਕੇ ਨਾਲ ਲੜੀ ਜਾਂਦੀ ਹੈ। ਜਿਹੜੀ ਪਾਰਲੀਮੈਂਟ ਦੀ ਜੰਗ ਹੈ, ਉਹਦੇ ਵਿੱਚ ਅਸੀਂ ਦਲੀਲ ਅਪੀਲ ਕਾਨੂੰਨ ਅਧੀਨ, ਇੰਟਰਨੈਸ਼ਨਲ ਕਾਨੂੰਨ ਅਧੀਨ ਆਪਣੇ ਕੌਮ ਦੀ ਗੱਲ ਰੱਖਣੀ ਹੈ। ਭਾਈ ਸੰਦੀਪ ਸਿੰਘ ਹੋਣਾਂ ਨੇ ਬਹੁਤ ਵੱਡਾ ਇੱਕ ਕੰਮ ਕੀਤਾ ਹੈਗਾ, ਪਰ ਜਿਹੜਾ ਸਾਨੂੰ ਲੋੜ ਅੱਜ ਦੇ ਦਿਨ ਦੀ ਹੈ, ਉਰਿਓਂ ਜਿਹੜਾ ਵੀ ਪਾਰਲੀਮੈਂਟ ਜਾਂਦਾ ਹੈ ਜਾਂ ਉਹਨੂੰ ਪਤਾ ਨਹੀਂ ਹੁੰਦਾ ਕਿਵੇਂ ਆਪਾਂ ਨੇ ਅਪਰੋਚ ਕਰਨਾ ਹੈ। ਸਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਸਾਡੇ ਲਈ ਢਾਂਚਾ ਬਣਾ ਕੇ ਦਿੱਤਾ ਹੈ, ਉਹਨੂੰ ਵਰਤ ਕੇ ਅਸੀਂ ਆਪਣੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਆਪਣੇ ਹੱਕਾਂ ਤੇ ਪਹਿਰਾ ਦੇ ਸਕਦੇ ਹਾਂ। ਮੈਂ ਸਮਝਦਾ ਕਿ ਸੰਨੀ ਜੀ ਨੇ ਜਿਹੜਾ ਇਹ ਬਿਆਨ ਕੀਤਾ ਹੈ, ਇਹ ਉਸ ਪਾਰਲੀਮੈਂਟ 'ਚ ਆਵਾਜ਼ ਉਲਾਉਣ ਵਾਸਤੇ ਸਾਨੂੰ ਬਹੁਤ ਵੱਡੀ ਇੱਕ ਹੋਕਾ ਭਰ ਰਹੀ ਹੈ ਤੇ ਅਸੀਂ ਪ੍ਰਣ ਕਰਦੇ ਹਾਂ ਕਿ ਜਿਵੇਂ ਅੱਜ ਇਹ ਮੁੱਦੇ ਚੱਕੇ ਹੈ, ਪਾਰਲੀਮੈਂਟ 'ਚ ਜਾ ਕੇ ਗੂੰਗੇ ਬੋਲੇ ਨਹੀਂ ਬੈਠਾਂਗੇ। ਸਿੱਖਾਂ ਦੇ ਕਤਲੇਆਮ ਬਾਰੇ, ਸਿੱਖਾਂ ਦੀ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਬਾਰੇ ਡਟ ਕੇ ਪਹਿਰਾ ਦੇਵਾਂਗੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਸ਼੍ਰੋਮਣੀ ਕਮੇਟੀ ਛੱਡ ਕੇ ਤਲਵੀਰ ਸਿੰਘ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਡੋਪ ਟੈਸਟ ਹੋਣ ਕਿੰਨੇ ਮੁਲਾਜ਼ਮਾਂ ਦੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਸ਼੍ਰੋਮਣੀ ਕਮੇਟੀ ਦੇ ਲਗਾਤਾਰ ਬਰਖਲਾਫ਼ ਮੋਰਚਾ ਲਾਉਂਦਾ ਆ ਰਿਹਾ। 328 ਸਰੂਪ ਇਹਨਾਂ ਨੇ ਗਾਇਬ ਕਰਤੇ। ਬਰਗਾੜੀ ਦੇ ਵਿੱਚ ਜਿਹੜਾ ਗੁਰੂ ਸਾਹਿਬ ਦਾ ਕਤਲੇਆਮ ਹੋਇਆ, ਉਹਦੇ ਬਰਖਲਾਫ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਮਾਫੀਨਾਮੇ ਦੇਤੇ। ਔਰ ਜਿਹੜੀ ਸਟੇਟ ਆਫ ਇੰਡੀਆ ਹੈ, ਉਹਨਾਂ ਨੇ ਸਿੱਖੀ ਖਤਮ ਕਰਨ ਵਾਸਤੇ ਸਾਡੀ ਜਮਹੂਰੀਅਤ ਭੰਗ ਕੀਤੀ ਹੋਈ ਹੈ। 2011 ਚ ਚੋਣ ਹੋਣੇ ਸੀਗੇ, 5 ਸਾਲ ਬਾਅਦ ਸਿੱਖ ਗੁਰਦੁਆਰਾ ਐਕਟ ਕਹਿੰਦਾ ਹੈ ਕਿ ਚੋਣ ਹੋਣੇ ਚਾਹੀਦੇ ਹੈ, ਪਰ ਇਹਨਾਂ ਸਰਕਾਰਾਂ ਨੇ ਉਰੇ ਨਵੀਂ ਆਵਾਜ਼ ਸਿੱਖਾਂ ਦੀ ਉੱਭਰਨ ਤੋਂ ਰੋਕਣ ਵਾਸਤੇ ਲਗਾਤਾਰ ਸਾਡੇ ਚੋਣਾਂ ਦੇ ਉੱਤੇ ਪਾਬੰਦੀ ਲਾਈ ਹੋਈ ਹੈ ਔਰ ਹੁਣ ਵੀ ਡਿਲੇ ਦੇ ਉੱਤੇ ਡਿਲੇ ਹੋ ਰਹੀ ਹੈ। ਮੈਂ ਸਮਝਦਾ ਕਿ ਜਿਹੜੀ ਸੰਸਥਾ ਏਸ਼ੀਆ ਦੇ ਵਿੱਚ ਸਭ ਤੋਂ ਪਹਿਲਾਂ ਜਮਹੂਰੀਅਤ ਢੰਗ ਯੂਨੀਵਰਸਲ ਫਰੈਂਚਾਈਜ਼ ਦਿੰਦੀ ਸੀ, ਉਹ ਮੁੜ ਬਹਾਲ ਹੋਣੀ ਚਾਹੀਦੀ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਆਪਣੇ ਮਸਲੇ ਉਰੇ ਧਰ ਕੇ ਉਹਨਾਂ ਦੀ ਕੋਈ ਨਾ ਕੋਈ ਆਪਾਂ ਨੂੰ ਉਸ ਚੋਂ ਨਤੀਜੇ ਕੱਢਣੇ ਚਾਹੀਦੇ। ਅੱਜ ਤੱਕ ਕੋਈ ਵਾਈਟ ਪੇਪਰ 1984 ਦਾ ਨਹੀਂ ਇਹਨਾਂ ਨੇ ਕੱਢ ਕੇ ਲਾਗੂ ਕੀਤਾ। ਆਏ ਵਾਰੀ ਜਦ ਅਸੀਂ ਉਰੇ ਅਰਦਾਸ ਕਰਨ ਆਉਂਦੇ ਹਾਂ 6 ਜੂਨ ਨੂੰ, ਪੁਲਿਸ ਦੇ ਬੈਰੀਕੇਡ ਲੱਗੇ ਹੁੰਦੇ ਆ, ਧੱਕੇ ਮੁੱਕੀ ਤੇ ਗਲਤ ਅਨਸਰ ਉਰੇ ਆ ਜਾਂਦੇ ਹੈਗੇ ਆ ਤੇ ਸਾਨੂੰ ਇੱਥੇ ਅਰਦਾਸ ਤੱਕ ਕਰਨ ਦੀ ਮੁਸ਼ਕਲ ਹੋ ਜਾਂਦੀ ਹੈ। ਸੋ ਮੈਂ ਸਮਝਦਾ ਕਿ ਜਮਹੂਰੀਅਤ ਢੰਗ ਤੌਰ ਤਰੀਕੇ ਨਾਲ ਉਰੇ ਜਿਹੜੇ ਮਹੰਤ ਬੈਠੇ ਆ, ਉਹਨਾਂ ਨੂੰ ਕੱਢਣ ਦਾ ਸਾਡਾ ਹੱਕ ਹੋਣਾ ਚਾਹੀਦਾ ਹੈ, ਜਮਹੂਰੀਅਤ ਬਹਾਲ ਹੋਣੀ ਚਾਹੀਦੀ ਹੈ। ਇਹ ਬਿਲਕੁਲ ਗਲਤ ਹੈ। ਅਸੀਂ ਕਾਉਂਕੇ ਸਾਹਿਬ ਦਾ ਮੁੱਦਾ ਬਾਦਲ ਦੀ ਸਰਕਾਰ ਬਾਦਲ ਦੇ ਸਾਹਮਣੇ ਲੈ ਕੇ ਗਏ ਸੀ। ਜਿਹੜੀ ਮੇਰਾ ਖਿਆਲ ਡੀਆਈਜੀ ਸ਼ਰਮੇ ਦੀ ਰਿਪੋਰਟ ਸੀ, ਉਹ ਖੁੱਲ੍ਹਾ ਕਰਨ ਨੂੰ ਮੇਰਾ ਖਿਆਲ 1998 99 ਚ ਜਾ ਕੇ ਉੱਥੇ ਦਰਖਾਸਤਾਂ ਦਿੱਤੀਆਂ ਸੀ। ਇਹਨਾਂ ਨੇ ਕੁਛ ਨਹੀਂ ਕੀਤਾ, ਸਗੋਂ ਸੁਮੇਧ ਸੈਣੀ ਵਰਗੇ ਉੱਤੇ ਲਾਤੇ ਔਰ ਸਾਰਾ ਜਿਹੜਾ ਸਿੱਖਾਂ ਦੇ ਨਾਲ ਬੀਤਿਆ, ਜਿਹਦੀ ਅਰਦਾਸ ਅਸੀਂ ਅੱਜ ਕੀਤੀ ਹੈ, ਉਹਨੂੰ ਢੱਕ ਕੇ ਦਬਾਤਾ। ਜਿਹੜੇ ਵੀ ਉਰੇ ਦਿੱਲੀ ਤੋਂ ਆਪਣੀ ਸਿੱਖਿਆ ਲੈ ਕੇ ਆਉਂਦੇ ਆ, ਉਹ ਪਹਿਲਾਂ ਕਾਣੇ ਕੈਂਡੀਡੇਟ ਆ ਜਾਂਦੇ ਹੈਗੇ ਆ। ਜਿਨ੍ਹਾਂ ਨੇ ਆਪਣੀ ਕੌਮ ਦੀ ਗੱਲ ਨਹੀਂ ਕਰਨੀ, ਉਹਨਾਂ ਨੇ ਸਿਰਫ ਤੇ ਸਿਰਫ ਉੱਥੇ ਦਿੱਲੀ ਜਾ ਕੇ ਮੱਥਾ ਟੇਕਣਾ। ਤੇ ਅੱਜ ਅਸੀਂ ਆ ਅੰਤਰਰਾਸ਼ਟਰੀ ਪੱਧਰ ਤੇ ਉਹ ਕੰਟਰੀਆਂ ਜਿਨ੍ਹਾਂ ਦੇ ਨਾਂ ਦੇ ਉੱਤੇ ਸਾਡੀ ਕਨਸਟੀਟਿਊਸ਼ਨ ਵੀ ਬਣੀ ਹੈ, ਕੈਨੇਡਾ ਤੇ ਅਮਰੀਕਾ ਦੇ ਸੰਵਿਧਾਨ ਤੋਂ ਸਾਡਾ ਸੰਵਿਧਾਨ ਬਣਿਆ, ਅਸੀਂ ਉਹਨਾਂ ਦਾ ਸਬਕ ਭਾਰਤ ਦੀ ਪਾਰਲੀਮੈਂਟ ਤੋਂ ਸਿਖਾਣਾ ਹੈ ਕਿ ਇਕੱਲੇ ਅੱਖਰ ਸੰਵਿਧਾਨ ਦੇ ਨਾਲ ਨਹੀਂ ਸਰਦਾ, ਉਹਦੇ ਉੱਤੇ ਅਮਲ ਕਰਨਾ ਚਾਹੀਦਾ। ਕਿਵੇਂ? ਜਿਵੇਂ ਕੈਨੇਡਾ ਤੇ ਅਮਰੀਕਾ ਨੇ ਕੀਤਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।